ਉੱਨੀ ਸੌ ਚੁਰਾਸੀ ਵਿੱਚ ਬਾਦਲਾਂ ਦਾ ਰੋਲ, ਆਪਰੇਸ਼ਨ ਬਲੈਕ thunder ਵੇਲੇ ਬਾਦਲਾਂ ਦਾ ਰੋਲ, ਗੁਰਦੇਵ ਸਿੰਘ ਕੌਂਕਿਆਂ ਦੇ ਇਨਸਾਫ ਵੇਲੇ ਬਾਦਲ, ਜਸਵੰਤ ਸਿੰਘ ਖਾਲੜੇ ਦਾ ਇਨਸਾਫ ਅਤੇ ਸਰਸੇ ਵਾਲੇ ਸਾਧ ਨਾਲ ਬਾਦਲਾਂ ਦੀ ਯਾਰੀ, ਬੇਅਦਬੀ ਤੇ ਹੋਰ ਅਨੇਕਾਂ ਹੀ ਦੋਸ਼ ਜਿਹੜੇ ਬਾਦਲਾਂ ਸਿਰ ਆਉਂਦੇ ਨੇ। ਅੱਜ ਆਪਾਂ ਇਹਨਾਂ ਸਭ ਉੱਤੇ ਚਰਚਾ ਕਰਾਂਗੇ ਕਿ ਕੀ ਇਕੱਲਾ ਬਾਦਲ ਹੀ ਪੰਜਾਬ ਦਾ ਦੋਸ਼ੀ ਰਿਹਾ। ਦੋਸਤੋ, ਸਾਡੇ ਇਸ ਚੈਨਲ ਨੂੰ ਲਾਈਕ ਸਬਸਕ੍ਰਾਈਬ ਜਰੂਰ ਕਰਿਓ ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਿਓ। ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਾਂਗੇ। ਦੋਸਤੋ, ਪੰਜਾਬ ਵਿੱਚ ਰਹਿੰਦਿਆਂ ਜਾਂ ਪੰਜਾਬ ਤੋਂ ਬਾਹਰ ਹੋ ਕੇ ਆਪਣੀ ਸਭ ਦੀ ਥੋੜੀ ਜਾਂ ਬਹੁਤੀ ਰੁਚੀ ਪੰਜਾਬ ਦੀ ਰਾਜਨੀਤੀ ਵਿੱਚ ਰਹਿੰਦੀ ਹੈ। ਅਕਸਰ ਦੋਸਤ ਰਿਸ਼ਤੇਦਾਰਾਂ ਵਿੱਚ ਬੈਠੇ ਹੋਏ ਰਾਜਨੀਤੀ ਦੀ ਚੱਲਦੀ ਜਦੋਂ ਗੱਲ ਹੁੰਦੀ ਹੈ, ਹਰੇਕ ਇਸ ਬਾਰੇ ਆਪਣੀ ਰਾਏ ਜ਼ਰੂਰ ਦਿੰਦਾ ਹੈ। ਤੇ ਜੇ ਤੁਸੀਂ ਗੌਰ ਨਾਲ ਦੇਖਿਆ ਹੋਵੇ ਜਾਂ ਸੁਣਿਆ ਹੋਵੇ, ਸਭ ਤੋਂ ਵੱਧ ਆਪਾਂ ਨੂੰ ਜਿਹੜੀ ਗੱਲ ਸੁਣਨ ਨੂੰ ਮਿਲਦੀ ਹੈ ਉਹ ਇਹ ਹੈ ਕਿ ਬਾਦਲਾਂ ਕਰਕੇ ਪੰਜਾਬ ਨੂੰ ਬਹੁਤ ਨੁਕਸਾਨ ਹੋਇਆ ਜਾਂ ਬਾਦਲ ਪੰਜਾਬ ਨੂੰ ਲੁੱਟ ਕੇ ਖਾ ਗਏ। ਇਹੀ ਗੱਲ ਕਹਿ ਕੇ ਲੋਕ ਜਾਂ ਤਾਂ ਕਾਂਗਰਸ ਨੂੰ ਕੁਝ ਠੀਕ ਆਖ ਦਿੰਦੇ ਨੇ ਤੇ ਬਾਕੀ ਇਹਨਾਂ ਦੋਨਾਂ ਬਾਦਲਾਂ ਤੇ ਕੈਪਟਨ ਨੂੰ ਨਕਾਰ ਕੇ ਬਦਲਾਅ ਦੇ ਭਮੱਕੜ ਜਾਣੀ ਕਿ ਭਗਵੰਤ ਮਾਨ ਦੇ ਪੈਰੋਕਾਰ ਬਣ ਜਾਂਦੇ ਨੇ। ਦੋਸਤੋ, ਇਹ ਗੱਲ ਜਿੱਥੇ ਆਪਣੀ ਜਗ੍ਹਾ ਬਿਲਕੁਲ ਠੀਕ ਹੈ ਕਿ ਬਾਦਲਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ ਤੇ ਧਰਮ ਯੁੱਧ ਮੋਰਚੇ ਵੇਲੇ ਤੇ ਉਸ ਤੋਂ ਮਗਰੋਂ ਖਾੜਕੂ ਸਿੰਘਾਂ ਵੇਲੇ ਬੜੀ ਚਲਾਕੀ ਨਾਲ ਕੇਂਦਰ ਨਾਲ ਜਾ ਕੇ ਰਲ ਗਏ, ਆਪਣੀ ਰਾਜਨੀਤਿਕ ਸਫ਼ਰ ਅੱਗੇ ਵਧਾਉਂਦੇ ਰਹੇ। ਪਰ ਪੰਜਾਬ ਦੀ ਰਾਜਨੀਤਿਕ ਹੋਣੀ ਵਿੱਚ ਸਿਰਫ ਇੱਕ ਅਧੂਰੇ ਸੱਚ ਤੋਂ ਵੱਧ ਕੁਝ ਵੀ ਨਹੀਂ। ਬਾਦਲਾਂ ਸਿਰ ਹਰ ਗੱਲ ਦਾ ਠੀਕਰਾ ਭੰਨਣ ਵੇਲੇ ਲੋਕ ਭੁੱਲ ਜਾਂਦੇ ਨੇ ਕਿ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਦੇ ਛਿਹੱਤਰ ਸਾਲਾਂ ਵਿੱਚ ਪ੍ਰਕਾਸ਼ ਬਾਦਲ ਸਿਰਫ ਪੰਜ ਵਾਰ ਚੁਣ ਕੇ ਆਇਆ ਤੇ ਉੱਨੀ ਸਾਲ ਦੇ ਲਗਭਗ ਉਹ ਮੁੱਖ ਮੰਤਰੀ ਰਿਹਾ। ਸੋ ਬਾਕੀ ਦੇ ਸਤਵੰਜਾ ਸਾਲ ਪੰਜਾਬ ਦੀ ਰਾਜਨੀਤੀ ਦਾ ਲੇਖਾ ਜੋਖਾ ਵੀ ਹੋਊਗਾ ਜਾਂ ਨਹੀਂ ਹੋਊਗਾ? ਵਿੱਚ ਦੀ ਵਿੱਚ ਜੇ ਗੱਲ ਕਰਨੀ ਹੋਵੇ ਕੈਪਟਨ ਦੇ ਦਸ ਸਾਲ ਵੀ ਜੋੜ ਲਈਏ ਤਾਂ ਫਿਰ ਵੀ ਸੰਤਾਲੀ ਸਾਲ ਬਚਦੇ ਨੇ। ਤਕਰੀਬਨ ਅੱਧੀ ਸਦੀ ਪੰਜਾਬ ਦਾ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਕਿਸ ਨੇ ਰਾਜ ਕੀਤਾ ਹੋਊ, ਇਸ ਬਾਰੇ ਕਦੇ ਸੋਚਿਆ? ਕੀ ਇਸ ਅੱਧੀ ਸਦੀ ਦੇ ਸਮੇਂ ਵਿੱਚ ਪੰਜਾਬ ਨਾਲ ਕੋਈ ਰਾਜਨੀਤਿਕ ਧੱਕਾ ਨਹੀਂ ਹੋਇਆ? ਕੀ ਇਹ ਤਰਕ ਵੀ ਸਹੀ ਹੈ ਕਿ ਸਿੱਖ ਹੀ ਕੁਰਸੀਆਂ ਤੇ ਬੈਠ ਕੇ ਪੰਜਾਬ ਨਾਲ ਧੱਕਾ ਕਰਦੇ ਰਹੇ ਨੇ? ਉੱਨੀ ਸੌ ਸੰਤਾਲੀ ਤੋਂ ਬਾਅਦ ਨੌਂ ਸਾਲ ਤੱਕ ਪੰਜਾਬ ਦੇ ਮੁੱਖ ਮੰਤਰੀ ਹਿੰਦੂ ਹੀ ਰਹੇ ਨੇ, ਗੋਪੀ ਚੰਦ ਭਾਰਗਵ ਤੇ ਭੀਮ ਸੇਨ ਸੱਚਰ ਦੇ ਰੂਪ ਵਿੱਚ। ਇਸ ਸਮੇਂ ਪੰਜਾਬ ਵਿੱਚ ਪੰਜਾਬੀ ਸੂਬੇ ਦਾ ਜਿਹੜੀ ਮੰਗ ਸੀ ਉਹ ਪੂਰੀ ਤਰ੍ਹਾਂ ਭਖ ਗਈ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਪੱਖ 'ਚ ਤਾਂ ਕੀ ਖੜਨਾ ਸੀ ਇਹਨਾਂ ਨੇ, ਤੇ ਦੋਨਾਂ ਨੇ ਨਹਿਰੂ ਦਾ ਪੱਖ ਤੇ ਪਟੇਲ ਦਾ ਹੁਕਮ ਵਜਾਉਂਦੇ ਹੋਏ ਲੋਕਾਂ ਉੱਤੇ ਤਸ਼ੱਦਦ ਕੀਤਾ। ਇਸੇ ਭੀਮ ਸੈਨ ਸੱਚਰ ਵੇਲੇ ਹੀ ਮੁਗਲਾਂ ਦੇ ਸਮੇਂ ਤੋਂ ਬਾਅਦ ਪਹਿਲੀ ਵਾਰ ਹੁਕਮਰਾਨ ਧਿਰ ਦੀ ਪੁਲਿਸ ਨੇ ਦਰਬਾਰ ਸਾਹਿਬ ਦੀ ਪਵਿੱਤਰਤਾ ਭੰਗ ਕਰਕੇ ਹਮਲਾ ਕੀਤਾ। ਇਸੇ ਭੀਮ ਸੇਨ ਸੱਚਰ ਵੇਲੇ ਹੀ ਇੰਡਸ ਵਾਟਰ ਟ੍ਰੀਟੀ ਦੀ ਗੱਲ ਚੱਲੀ ਤੇ ਜਿਸ ਤੋਂ ਬਾਅਦ ਬੇਰਹਿਮੀ ਨਾਲ ਪੰਜਾਬ ਦੇ ਪਾਣੀਆਂ ਦੀ ਲੁੱਟ ਨੂੰ ਪਹਿਲੀ ਵਾਰ ਕਾਨੂੰਨੀ ਤਰੀਕੇ ਨਾਲ ਖੋਹਿਆ ਗਿਆ ਪੰਜਾਬ ਦੇ ਕੋਲੋਂ। ਇਹਨਾਂ ਮਗਰੋਂ ਜਦੋਂ ਸਿੱਖ ਦਿੱਖ ਵਾਲਾ ਪਹਿਲਾ ਦਿੱਲੀ ਦਾ ਵਫਾਦਾਰ ਸਟੇਟ ਨੂੰ ਪ੍ਰਤਾਪ ਸਿੰਘ ਕੈਰੋਂ ਦੇ ਰੂਪ ਵਿੱਚ ਮਿਲਿਆ ਤਾਂ ਉਹਨੂੰ ਮੁੱਖ ਮੰਤਰੀ ਦੀ ਕੁਰਸੀ ਮਿਲ ਗਈ। ਜਿਵੇਂ ਕਿ ਆਪਾਂ ਪਾਣੀਆਂ ਦੇ ਮਸਲੇ ਤੇ ਬਣੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਕੈਰੋਂ ਨੇ ਨਹਿਰੂ ਨੂੰ ਖੁਸ਼ ਕਰਨ ਲਈ ਜਾਂ ਸਿਆਸੀ ਨੁਕਸਾਨ ਤੋਂ ਬਚਾਉਣ ਲਈ ਰਾਜਸਥਾਨ ਨੂੰ ਲੁਟਾਏ ਜਾਂਦੇ ਪਾਣੀ ਦੀ ਮਾਤਰਾ ਨੂੰ ਹੋਰ ਵਧਾ ਕੇ ਦਿੱਲੀ ਦੇ ਨਾਲ ਵਫਾਦਾਰੀ ਪੁਗਾਈ। ਮੁੜ ਕੇ ਗਿਆਨੀ ਜੈਲ ਸਿੰਘ ਤੇ ਫਿਰ ਦਰਬਾਰਾ ਸਿੰਘ ਵਰਗੇ ਵੀ ਬਿਨਾਂ ਝਿਜਕੇ ਪੰਜਾਬ ਨਾਲ ਧਰੋਹ ਕਮਾਉਂਦੇ ਰਹੇ।
ਦਰਬਾਰਾ ਸਿੰਘ ਨੇ ਤਾਂ ਅੱਜ ਤੱਕ ਦੀ ਸਭ ਤੋਂ ਵੱਡੀ ਮਾਰ ਮਾਰੀ ਪੰਜਾਬ ਨੂੰ। ਸੁਪਰੀਮ ਕੋਰਟ ਵਿੱਚੋਂ ਪਿਛਲੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਵੱਲੋਂ ਕੀਤੇ ਗਏ ਪਾਣੀ ਦੇ ਕੇਸ ਨੂੰ ਉਸਨੇ ਵਾਪਸ ਲੈ ਲਿਆ। ਜੋ ਮਾੜੀ ਮੋਟੀ ਆਸ ਲੋਕਾਂ ਨੂੰ ਸੀ ਅਦਾਲਤ ਦੀ, ਇਨਸਾਫ ਦੀ, ਉਹ ਵੀ ਉਸਨੇ ਖਤਮ ਕਰ ਦਿੱਤੀ। ਇਸ ਤੋਂ ਬਿਨਾਂ ਅੱਠ ਵਾਰੀਆਂ ਵਿੱਚ ਸਾਢੇ ਨੌ ਸਾਲ ਤੋਂ ਵੱਧ ਦੇ ਵਕਫੇ ਲਈ ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਗਿਆ, ਜਿਹਦਾ ਸਿੱਧਾ ਮਤਲਬ ਇਹੀ ਕਿ ਮੌਕੇ ਦਾ ਪ੍ਰਧਾਨ ਮੰਤਰੀ ਆਪਣੀ ਮਰਜ਼ੀ ਨਾਲ ਰਾਜ ਕਰਦਾ ਹੈ। ਭਾਰਤੀ ਨਿਜ਼ਾਮ 'ਚ ਰਾਸ਼ਟਰਪਤੀ ਰਬੜ ਦੀ ਮੋਹਰ ਤੋਂ ਬਿਨਾਂ ਕੁਝ ਵੀ ਨਹੀਂ। ਕਦੇ ਪੰਜਾਬੀ ਸੂਬੇ ਮੋਰਚੇ ਨੂੰ ਦੱਬਣ ਲਈ ਰਾਸ਼ਟਰਪਤੀ ਰਾਜ ਲਾਇਆ ਗਿਆ ਤੇ ਕਦੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਤੇ ਕਦੇ ਪੰਜਾਬ ਦੀ ਜਵਾਨੀ ਖਤਮ ਕਰਨ ਦੇ ਲਈ। ਸੋ ਦੋਸਤੋ, ਆਹ ਮੋਟਾ ਜਿਹਾ ਵੇਰਵਾ ਪੰਜਾਬ ਤੇ ਹੋਏ ਜ਼ੁਲਮ ਦੀ ਲੁੱਟ ਦਾ ਤੁਹਾਨੂੰ ਦੱਸ ਦਿੱਤਾ। ਇਹ ਸਭ ਕੁਝ ਉਦੋਂ ਹੋਇਆ ਜਦੋਂ ਪ੍ਰਕਾਸ਼ ਬਾਦਲ ਕਿਸੇ ਵੀ ਸਿਆਸੀ ਤਾਕਤ ਦੇ ਵਿੱਚ ਨਹੀਂ ਸੀ ਤੇ ਅੱਜ ਤੱਕ ਅਸੀਂ ਪੰਜਾਬ ਦੇ ਖੋਹੇ ਗਏ ਇਲਾਕੇ, ਲੁੱਟੇ ਗਏ ਪਾਣੀ, ਖਤਮ ਕੀਤੀ ਗਈ ਜਵਾਨੀ ਨੂੰ ਭਾਰਤੀ ਸਟੇਟ ਵੱਲੋਂ ਕਿਤੇ ਸਭ ਤੋਂ ਵੱਡੇ ਜ਼ੁਲਮ ਮੰਨਦੇ ਹਾਂ। ਪਰ ਇਹਨਾਂ ਦਾ ਮੁੱਢ ਬੱਝਣ ਵੇਲੇ ਪ੍ਰਕਾਸ਼ ਬਾਦਲ ਤਾਂ ਤਾਕਤ ਵਿੱਚ ਹੈ ਹੀ ਨਹੀਂ ਸੀ। ਫਿਰ ਅਸੀਂ ਅੱਜ ਇਹ ਕਿਉਂ ਕਹਿ ਜਾਂਦੇ ਹਾਂ ਕਿ ਪੰਜਾਬ ਦੇ ਸਿਰ ਜੋ ਵੀ ਕੁਝ ਹੋਇਆ ਉਹ ਬਾਦਲਾਂ ਨੇ ਕੀਤਾ? ਦੋਸਤੋ, ਸਾਡਾ ਮਕਸਦ ਪ੍ਰਕਾਸ਼ ਬਾਦਲ ਨੂੰ ਕਿਤੇ ਵੀ ਇਸ ਦੇ ਵਿੱਚੋਂ ਬਰੀ ਕਰਨਾ ਜਾਂ ਸਾਫ਼ ਕਰਨਾ ਨਹੀਂ ਹੈ, ਪਰ ਤੁਹਾਡਾ ਧਿਆਨ ਇਸ ਗੱਲ ਵੱਲ ਦਿਵਾਉਣਾ ਹੈ ਕਿ ਜਦੋਂ ਬਾਦਲ ਨਹੀਂ ਸੀ ਤਾਂ ਉਦੋਂ ਕੀ ਹੋਇਆ ਤੇ ਸਟੇਟ ਕੰਮ ਕਿਵੇਂ ਕਰਦੀ ਹੈ। ਬਾਦਲ ਨੇ ਭਾਵੇਂ ਇਹਨਾਂ ਮੁਸੀਬਤਾਂ ਦਾ ਮੁੱਢ ਨਹੀਂ ਸੀ ਬੰਨਿਆ, ਪਰ ਇਹਨਾਂ ਮੁਸੀਬਤਾਂ ਨੂੰ ਘੱਟ ਜਾਂ ਇਹਨਾਂ ਦਾ ਇਨਸਾਫ ਉਹ ਜ਼ਰੂਰ ਦਵਾ ਸਕਦਾ ਸੀ। ਪਰ ਕੀ ਬਾਕੀ ਦੇ ਜੋ ਮੁੱਖ ਮੰਤਰੀ ਹੋਏ ਨੇ ਉਹਨਾਂ ਨੇ ਪੰਜਾਬ ਨਾਲ ਜਿਹੜੀ ਵਫਾਦਾਰੀ ਪੁਗਾਈ ਹੈ? ਅਸੀਂ ਬਾਕੀ ਦੇ ਮੁੱਖ ਮੰਤਰੀਆਂ ਬਾਰੇ ਇਹਦੇ ਉੱਤੇ ਸਵਾਲ ਕਿਉਂ ਨਹੀਂ ਕਰਦੇ? ਅੱਜ ਦੋਸਤੋ ਸਾਡਾ ਮਕਸਦ ਸਿਰਫ ਇਹ ਸਵਾਲ ਕਰਨਾ ਤੇ ਤੁਹਾਨੂੰ ਸੋਚਣ ਬਾਰੇ ਮਜਬੂਰ ਕਰਨਾ ਹੈ, ਕਿਉਂਕਿ ਅਸੀਂ ਸਿਰਫ ਬਾਦਲ ਤੇ ਆਪਣੀ ਜਿਹੜੀ ਸਮਝ ਹੈ ਉਹਨੂੰ ਅਸੀਂ ਖਤਮ ਕਰ ਦਿੰਦੇ ਹਾਂ ਲਿਆ ਕੇ। ਬਾਕੀ ਅਸੀਂ ਆਪਣੀ ਸੂਝ ਅਨੁਸਾਰ ਇਸ ਮੁੱਦੇ ਤੇ ਵਿਚਾਰ ਰੱਖਣ ਲਈ ਅਗਲੀ ਵੀਡੀਓ ਵਿੱਚ ਆਵਾਂਗੇ ਬਹੁਤ ਜਲਦ। ਉਦੋਂ ਤੱਕ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਸੋਚ ਦੇ ਵਿੱਚ ਇੰਨਾ ਫਰਕ ਕਿਉਂ ਹੈ ਤੇ ਇਹ ਵੀ ਦੱਸਿਓ ਕਿ ਹੋਰ ਤੁਹਾਨੂੰ ਸੁਣਨ ਦੇ ਲਈ ਕੀ ਕੀ ਚਾਹੀਦਾ।